ਹਾਂਜੀ ਦੋਸਤੋ, ਪੰਜਾਬ ਵਿੱਚ ਚੱਲ ਰਹੇ ਹੜ੍ਹਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਹੜ੍ਹਾਂ ਨੇ ਪੂਰੀ ਤਰ੍ਹਾਂ ਜੋ ਕਿ ਪੰਜਾਬ ਦਾ ਅੱਧ ਤੋਂ ਵੱਧ ਹਿੱਸਾ ਜੋ ਕਿ ਪੂਰੀ ਤਰ੍ਹਾਂ ਪਾਣੀ ਨੇ ਬਰਬਾਦ ਕਰ ਦਿੱਤਾ ਹੈ ਕਿ ਲੋਕਾਂ ਦੇ ਘਰ ਢਹਿ ਚੁੱਕੇ ਹਨ ਔਰ ਲੋਕਾਂ ਦੀਆਂ ਪੈਲੀਆਂ ਜੋ ਕਿ ਬਿਲਕੁਲ ਬਰਬਾਦ ਹੋ ਚੁੱਕੀਆਂ ਹਨ। ਦੋਸਤੋ, ਉਸੇ ਨੂੰ ਲੈ ਕੇ ਚੱਲਦੇ ਹਾਂ ਜਿੱਥੇ ਕਿ ਪੰਜਾਬ ਦੇ ਹੱਕ ਵਿੱਚ ਕੋਈ ਨਹੀਂ ਸੀ ਖੜ੍ਹਾ, ਕਿ ਪੰਜਾਬ ਦੇ ਵੱਡੇ ਵੱਡੇ ਸਿੰਗਰ ਜੋ ਕਿ ਹੈ ਪੰਜਾਬ ਦੇ ਹੱਕ ਵਿੱਚ ਖੜ੍ਹੇ ਹਨ ਔਰ ਪੰਜਾਬ ਨੂੰ ਕਰੋੜਾਂ ਰੁਪਈਏ ਦੇਣ ਦੀ ਜੋ ਕਿ ਉਹਨਾਂ ਨੇ ਗੱਲ ਆਖੀ ਹੈ ਔਰ ਪੰਜਾਬ ਨੂੰ ਮੁੜ ਜੋ ਕਿ ਦੁਬਾਰਾ ਪੈਰਾਂ 'ਤੇ ਖੜ੍ਹਾ ਕਰਨ ਦੀ ਜੋ ਕਿ ਗੱਲ ਆਖੀ ਜਾ ਰਹੀ ਹੈ। ਦੋਸਤੋ, ਉਸੇ ਨੂੰ ਲੈ ਕੇ ਚੱਲਦੇ ਹਾਂ ਕਿ ਪੰਜਾਬੀ ਸਿੰਗਰ mankirat aulkh ਵੱਲੋਂ ਜੋ ਕਿ ਹੈ 5 ਕਰੋੜ ਰੁਪਈਆ ਦੇਣ ਦੀ ਜੋ ਕਿ ਗੱਲ ਆਖੀ ਗਈ ਸੀ ਔਰ 100 ਟਰੈਕਟਰ ਦੇਣ ਦੀ ਜੋ ਕਿ ਹੈ ਗੱਲ ਆਖੀ ਗਈ ਸੀ। ਉਸੇ ਨੂੰ ਲੈ ਕੇ ਚੱਲਦੇ ਹਾਂ ਕਿ ਬੀਤੇ ਦਿਨ ਹੀ mankirat aulkh ਵੱਲੋਂ ਜੋ ਕਿ 10 ਟਰੈਕਟਰ ਭੇਜ ਦਿੱਤੇ ਗਏ ਹਨ। ਔਰ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ mankirat aulkh ਜੋ ਕਿ ਹੈ ਹਰਿਆਣੇ ਦਾ ਰਹਿਣ ਵਾਲਾ ਹੈ। ਉਸ ਵੱਲੋਂ ਕਿਹਾ ਗਿਆ ਹੈ ਕਿ ਬੇਸ਼ੱਕ ਦੀ ਮੈਂ ਹਰਿਆਣੇ ਦਾ ਰਹਿਣ ਵਾਲਾ ਹਾਂ, ਪਰ ਲੇਕਿਨ ਮੈਂ ਅੱਜ ਪੰਜਾਬ ਦੇ ਸਿਰ ਤੋਂ ਹੀ ਐਡਾ ਵੱਡਾ ਸਿੰਗਰ ਬਣਿਆ ਹਾਂ। ਉਸ ਨੂੰ ਲੈ ਕੇ ਚੱਲਦਿਆਂ ਦੋਸਤੋ, mankirat aulkh ਵੱਲੋਂ ਆਪਣੀ ਇੰਟਰਵਿਊ 'ਚ ਕਿਹਾ ਗਿਆ ਸੀ ਕਿ ਮੈਂ 10 ਟਰੈਕਟਰ ਭੇਜ ਦਿੱਤੇ ਹਨ, ਕਿ ਮੈਂ ਹਰ ਹਫਤੇ 10-10 ਟਰੈਕਟਰ ਕਰਕੇ 100 ਟਰੈਕਟਰ ਜ਼ਰੂਰ ਭੇਜਾਂਗਾ। ਜੇਕਰ ਬਾਈ ਚਾਂਸ ਮੇਰਾ ਕਿਤੇ ਸ਼ੋਅ ਹੋਵੇ ਤਾਂ ਇੱਕ ਦੋ ਦਿਨ ਉੱਤੇ ਥੱਲੇ ਹੋ ਸਕਦਾ ਹੈ, ਲੇਕਿਨ ਟਰੈਕਟਰ ਜ਼ਰੂਰ ਆਉਣਗੇ। ਔਰ ਦੋਸਤੋ, ਤੁਸੀਂ ਇਸ mankirat aulkh ਦੀ ਐਡੀ ਵੱਡੀ ਸੇਵਾ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।